ਅਗਲੀ ਕਬੱਡੀ ਪਾਉਣ ਦੇ ਲਈ ਬੱਲ ਪਿੰਡ ਵਾਲਾ ਮੰਨਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮਾਣ ਕਰਦੇ ਨੇ ਹੈਰੀ ਕੁਮਾਰ, ਰਾਜ ਕੁਮਾਰ ਹੁਣੀ, ਸੀਚੇ ਵਾਲੀਏ ਭਰਾ ਇਸ ਗੱਭਰੂ ਤੇ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਤੇ ਅਬੈਦੁੱਲਾ ਰਾਜਪੂਤ, ਪਰ ਮੰਨਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਾਹ!
ਏ ਆ ਜੱਟ ਦਾ ਮੁਕਾਬਲਾ ਤੂੰ ਦੱਸ ਮੈਨੂੰ ਕਿੱਥੇ ਐ? ਆ ਜੱਟ ਦਾ ਮੁਕਾਬਲਾ ਤੂੰ ਦੱਸ ਮੈਨੂੰ ਕਿੱਥੇ ਐ? ਇਸ ਸਮੇਂ ਸ਼ਾਨਦਾਰ।
ਅਗਲੀ ਕਬੱਡੀ ਫੇਰ ਮਾਝੇ ਵਾਲੇ ਦੀ, ਰੇਸ਼ਮ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿਲਕ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ, ਕਾਲੇ ਸੰਘਿਆਂ ਦਾ ਸਨੀ ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ, ਝੰਡੇ ਮੰਗੀ ਦੇ ਚੇਲੇ, ਕਾਲੇ ਸੰਘੇ ਦਾ ਸਨੀ ਰਕਾਨੇ, ਪੌਂਡਾਂ ਦੇ ਵਿੱਚ ਖੇਲੇ, ਕਾਲੇ ਸੰਘੇ ਦਾ ਸਨੀ ਰਕਾਨੇ।
ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਬਣਦਾ ਸੀ, ਤੁੱਖੀ ਬੋਲਾ ਦੇਵੱਟਾ ਵੀ ਪੂਰੀ ਹਿੰਡਦਾ ਸੀ ਪਹਿਲੇ ਸਮੇਂ ਨਾਂ ਦੇ ਨਾਲ ਸਟਾਰਾਂ ਦੇ। ਖੇਡਣ ਹੋਰਾਂ ਨਾਲ ਕਬੱਡੀ।
ਪੁੱਤ ਸਰਦਾਰਾਂ ਦੇ, ਪੁੱਤ ਸਰਦਾਰਾਂ ਦੇ। ਲਓ ਸ਼ੰਕਰ ਦੀ ਪਈ ਹੋਈ ਕਬੱਡੀ ਤੇ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਇਹ
ਬੱਲੇ ਬੱਲੇ ਬੱਲੇ, ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ, ਹਾਂ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਹਾਂ ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਗੱਲ
ਭਾਈ ਜਸਵੰਤ ਸਿੰਘ ਜੀ ਖਾਲੜਾ ਦਾ ਮੇਲਾ ਗੂੰਜ ਉੱਠਿਆ ਕਿ शहीदों की चिताओं पर लगेंगे हर वर्ष मेले, वतन पर मिटने वालों का
यही बाकी निशां होगा, यही बाकी निशां होगा। ਰਾਜੂ ਤੇ ਅਬੈਦੁੱਲਾ ਸਰਗੋਧੇ ਵਾਲਾ, ਆ ਸਰਗੋਧੇ ਵਾਲਾ ਮੁੰਡਾ ਕਬੱਡੀ। ਓ ਹੋ ਹੋ ਹੋ।
ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਪਰ ਲਾਲਾ ਮੰਗੀ ਦੁਨੀਆ ਦਾ ਸੁਪਰ, ਸੁਪਰ, ਸੁਪਰ। ਲਵਲੀ ਕਬੱਡੀ।
ਹਾਕਮ ਵਾਲੀਏ ਜੱਗੂ ਦੇ ਹਰ ਇੱਕ ਜੱਫੇ ਲਈ 200 ਡਾਲਰ ਹੋਊਗਾ ਹਰਬੰਸ ਸਿੰਘ ਜੀ ਮਾਣੂਕੇ ਗਿੱਲ ਵੱਲੋਂ। ਹਾਕਮ ਵਾਲੀਏ ਜੱਗੂ ਦੇ ਹਰ ਇੱਕ ਜੱਫੇ ਲਈ 200 ਡਾਲਰ ਦਿੱਤਾ ਜਾਊਗਾ। ਆਹ ਇਧਰਲੇ ਪਾਸੇ ਕਮਾਲ ਕਰਦਾ ਹੋਇਆ ਕਿ ਲੀਡਰ ਵੀ ਆਉਣੇ ਤੇ ਬੁਲਾਰੇ ਆਉਣਗੇ, ਬੰਦੇ ਕਹਿ ਕੱਢ ਨੇ ਸਾਰੇ ਆਉਣਗੇ, ਇਸ ਗੱਲ ਦੀ ਗਰੰਟੀ ਪੂਰੀ ਹੈ।
ਪੱਟੂ ਇੱਕ ਕੰਨੀ ਤੇ ਸਨੀ ਹੈ, ਕਾਲੇ ਸੰਘਿਆਂ ਦੀ ਧਰਤੀ ਦਾ ਹੈ। ਲਓ ਮਾਰੀ।
ਏ ਸੰਨੀ, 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 ਸੰਨੀ। ਮਾਰ ਕਦੇ ਨਹੀਂ ਖਾਂਦੇ ਸੋਹਣੀਏ ਝੰਡੇ ਮੰਗੀ ਦੇ ਚੇਲੇ। ਆ ਕਾਲੇ ਸੰਘਾਂ ਦਾ ਸਨੀ ਰਕਾਨੇ, ਆ ਲੁੱਟੀ ਜਾਂਦਾ ਮੇਲੇ।
6 ਅਗਸਤ ਆ ਜਿਹੜੀ ਉਹ ਸੌਕਰ ਦਾ ਟੂਰਨਾਮੈਂਟ ਹੋਵੇਗਾ, ਉਸ ਦੇ ਲਈ ਵੀ ਆਪ ਸਭ ਨੂੰ ਸੱਦਾ। Five River FC and Pushpa Cup event ਨੂੰ ਕੌਣ ਕੌਣ? ਇਹ ਬਾਬੇ ਪੂਰਨ ਸਿੰਘ ਥਿੰਦ ਦਾ ਪੋਤਰਾ ਨੌਜਵਾਨ ਕੌਣ? ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕਦਰ ਨਾ ਪੈਂਦੀ ਚੰਮ ਦੀ ਏ। ਆਇਆ ਬਸ ਸਪੋਰਟ ਤੋਂ ਸੁੱਖੇ ਧਾਲੀਵਾਲ ਉਹਨਾਂ ਦੀ ਟੀਮ ਖੇਡ ਰਹੀ ਆ। ਚਿੱਟੀ ਵਾਲਾ ਚਿੱਤਪਾਲ ਇਸ ਵੇਲੇ ਬੋਲਿਆ ਹੋਇਆ ਧਾਵਾ। ਹੁਣ ਕੌਣ, ਕੌਣ, ਕੌਣ? ਆ ਜ਼ਾਲਮਾ, ਇਹ ਸਰਗੋਧੇ ਵਾਲਾ, ਇਹ ਦਾ ਸਿਰਫ ਪੁੱਤਰ ਨੌਜਵਾਨ ਵੇਖੀਏ ਕੌਣ ਇਹ ਰਾਜਪੂਤ ਆ। ਇਹ ਬਾਹਲਾ ਭੈੜਾ, ਪਿੱਛੇ ਪੈ ਜਾ, ਛੱਡਦਾ ਨਹੀਂ ਖੜਾ, ਪਿੱਛੇ ਪੈ ਜਾ, ਛੱਡਦਾ ਨਹੀਂ ਖੜਾ। ਹੁਣ ਮੰਨ ਰਾਜਪੂਤ ਦਾ ਜੱਫਾ ਵਧੀਆ ਲੱਗਿਆ, ਲਲਕਾਰਾ ਮਾਰ ਦੇ।